ਸਤਿ ਸ਼੍ਰੀ ਅਕਾਲ। ਦਾ TV NRI ਤੇ ਪ੍ਰੋਗਰਾਮ ਇਤਿਹਾਸ ਏ ਤਵਾਰੀਖ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤਾਂ ਅੱਜ ਗੱਲ ਕਰਾਂਗੇ ਅੱਜ ਦੇ ਦਿਨ ਯਾਨੀ ਕਿ 25 ਅਗਸਤ ਨੂੰ ਸਿੱਖ ਇਤਿਹਾਸ ਵਿੱਚ ਵਾਪਰੀਆਂ ਵੱਡੀਆਂ ਘਟਨਾਵਾਂ ਬਾਰੇ। ਤਾਂ ਪਹਿਲੀ ਸਭ ਤੋਂ ਵੱਡੀ ਘਟਨਾ ਇਹ ਹੈ ਕਿ ਇਸ ਦਿਨ ਭਾਈ ਗੁਰਦਾਸ ਜੀ ਅਕਾਲ ਚਲਾਣਾ ਕਰ ਗਏ ਸਨ। ਭਾਈ ਗੁਰਦਾਸ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸਰੂਪ ਆਪਣੇ ਹੱਥਾਂ ਨਾਲ ਲਿਖਣ ਦਾ ਮਾਣ ਹਾਸਲ ਹੋਇਆ। 25 ਅਗਸਤ 1636 ਨੂੰ ਉਹ ਗੋਇੰਦਵਾਲ ਸਾਹਿਬ ਵਿਖੇ ਚੜ੍ਹਾਈ ਕਰ ਗਏ। ਮੌਕੇ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਗਰ ਦੇ ਵਿੱਚ ਮੌਜੂਦ ਸਨ, ਤਾਂ ਉਹਨਾਂ ਨੇ ਭਾਈ ਗੁਰਦਾਸ ਜੀ ਦਾ ਸੰਸਕਾਰ ਆਪਣੇ ਹੱਥੀਂ ਕੀਤਾ। ਅੱਜ ਦੇ ਦਿਨ ਦੇ ਇਤਿਹਾਸ ਦੇ ਵਿੱਚ ਦੂਜੀ ਵੱਡੀ ਘਟਨਾ ਜਿਹੜੀ ਉਹ ਗੁਰੂ ਕਾ ਬਾਗ ਮੋਰਚਾ ਦੇ ਨਾਲ ਸੰਬੰਧਿਤ ਹੈ, ਜਿੱਥੇ ਗ੍ਰਿਫਤਾਰੀਆਂ ਦੀ ਥਾਂ ਤੇ ਜਥਿਆਂ ਦੀ ਕੁੱਟਮਾਰ ਅੱਜ ਦੇ ਦਿਨ ਸ਼ੁਰੂ ਹੋਈ। ਗੁਰਦੁਆਰਾ ਗੁਰੂ ਕਾ ਬਾਗ ਕੂਕੇਵਾਲੀ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਲੰਗਰ ਵਾਸਤੇ ਲੱਕੜਾਂ ਗੁਰਦੁਆਰੇ ਦੀ ਜ਼ਮੀਨ ਵਿੱਚ ਖੜ੍ਹੇ ਕਿੱਕਰ ਦੇ ਦਰੱਖਤਾਂ ਤੋਂ ਲਿਆਂਦੀਆਂ ਜਾਂਦੀਆਂ ਸਨ। ਤਾਂ 8 ਅਗਸਤ 1922 ਨੂੰ ਅਕਾਲੀ ਲੰਗਰ ਵਾਸਤੇ ਸੁੱਕੇ ਕਿੱਕਰ ਦੀ ਲੱਕੜ ਕੱਟ ਕੇ ਲਿਆਏ। 9 ਅਗਸਤ ਨੂੰ ਡੀਸੀ ਦੇ ਹੁਕਮ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਸਬੰਧ ਵਿੱਚ ਮਹੰਤ ਸੁੰਦਰ ਦਾਸ ਨੇ ਕੋਈ ਵੀ ਲਿਖਤੀ ਸ਼ਿਕਾਇਤ ਨਹੀਂ ਸੀ ਦਿੱਤੀ। ਤਾਂ ਸਿੱਖ ਲੰਮੇ ਸਮੇਂ ਤੋਂ ਲੰਗਰ ਲਈ ਇੱਥੋਂ ਲੱਕੜਾਂ ਲੈ ਕੇ ਜਾਂਦੇ ਸਨ। ਤਾਂ 10 ਅਗਸਤ ਨੂੰ additional SP mister SDM BT Guru Ka Bagh ਪਹੁੰਚਿਆ ਅਤੇ ਮਹੰਤ ਕੋਲੋਂ ਲਿਖਤੀ ਸ਼ਿਕਾਇਤ ਉਸ ਵੱਲੋਂ ਲਈ ਗਈ। ਤਾਂ ਸਿੱਖਾਂ ਦਾ ਜਥਾ ਜਿਹੜਾ ਹਰ ਰੋਜ਼ ਅਰਦਾਸ ਕਰਕੇ ਲੱਕੜਾਂ ਲੈਣ ਜਾਂਦਾ ਸੀ, ਜਦੋਂ ਉਹ ਇੱਥੇ ਪਹੁੰਚਦਾ ਹੈ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। 25 ਅਗਸਤ ਨੂੰ ਜਦ 136 ਸਿੱਖਾਂ ਦਾ ਜਥਾ ਗੁਰੂ ਕਾ ਬਾਗ ਪਹੁੰਚਿਆ ਤਾਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਥਾਂ ਤੇ ਕੁੱਟਣਾ ਸ਼ੁਰੂ ਕਰ ਦਿੱਤਾ। ਤਾਂ ਅੱਜ ਦੇ ਦਿਨ ਸਿੱਖਾਂ ਨੂੰ ਵੀ ਪੁਲਿਸ ਨੇ ਬੁਰੀ ਤਰ੍ਹਾਂ ਕੁੱਟਿਆ ਸੀ। ਵਹਿਸ਼ੀਆਣਾ ਤਰੀਕੇ ਦੇ ਨਾਲ ਕੁੱਟ-ਕੁੱਟ ਕੇ ਸਿੱਖਾਂ ਨੂੰ ਜ਼ਖਮੀ ਕੀਤਾ ਗਿਆ ਸੀ। ਤੀਜੀ ਵੱਡੀ ਘਟਨਾ ਅੱਜ ਦੇ ਦਿਨ ਦੇ ਇਤਿਹਾਸ ਦੇ ਵਿੱਚ ਵਾਪਰੀ ਹੈ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਜੁੜੀ ਹੋਈ ਹੈ। ਤਾਂ ਜਥਾ ਭਿੰਡਰਾਂ ਮਹਿਤਾ ਜੋ 1977 ਤੋਂ ਬਾਅਦ ਦਮਦਮੀ ਟਕਸਾਲ ਵਜੋਂ ਜਾਣਿਆ ਜਾਂਦਾ ਹੈ, ਤਾਂ ਜਥਾ ਭਿੰਡਰਾਂ ਦੇ ਮੁਖੀ ਗਿਆਨੀ ਕਰਤਾਰ ਸਿੰਘ 3 ਅਗਸਤ 1977 ਨੂੰ ਇੱਕ ਸੜਕ ਹਾਦਸੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੇ ਆਪਰੇਸ਼ਨ ਵੇਲੇ ਵਾਲਾਂ ਦਾ ਕੇਸਾਂ ਦਾ ਇੱਕ ਹਿੱਸਾ ਕੱਟਣ ਤੋਂ ਨਾ ਕਰ ਦਿੱਤੀ। ਤਾਂ 4 ਅਗਸਤ ਨੂੰ ਉਹ ਅਕਾਲ ਚਲਾਣਾ ਕਰ ਗਏ। ਉਹਨਾਂ ਦੀਆਂ ਅੰਤਿਮ ਰਸਮਾਂ ਪੂਰੀਆਂ ਹੋਣ ਤੋਂ ਮਗਰੋਂ 25 ਅਗਸਤ 1977 ਨੂੰ ਨੌਜਵਾਨ ਗਿਆਨੀ ਜਰਨੈਲ ਸਿੰਘ ਰੋਡੇ ਨੂੰ ਇਸ ਜਥੇ ਦਾ ਮੁਖੀ ਬਣਾਇਆ ਗਿਆ। ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਜਿਹੜੇ ਉਹ ਇਸ ਜਥੇ ਦੇ ਮੁਖੀ ਬਣਦੇ ਨੇ। ਨਿਰੰਕਾਰੀ ਕਾਂਡ ਤੋਂ ਬਾਅਦ ਉਹਨਾਂ ਦਾ ਨਾਮ ਇੱਕ ਸਿਰਮੌਰ ਆਗੂ ਦੇ ਤੌਰ ਤੇ ਪਹਿਚਾਣ ਬਣਦਾ ਏ। 13 ਅਪ੍ਰੈਲ 1978 ਦੇ ਦਿਨ ਪੰਥਕ ਸਟੇਜ ਤੇ ਉਹ ਆਉਂਦੇ ਨੇ ਅਤੇ ਇਸ ਤੋਂ ਬਾਅਦ ਕੌਮ ਵੱਲੋਂ ਕਿਸੇ ਹੋਰ ਆਗੂ ਨੂੰ ਇੰਜ ਕਬੂਲ ਨਹੀਂ ਕੀਤਾ ਜਾਂਦਾ। ਤਾਂ ਅੱਜ ਦੇ ਇਤਿਹਾਸ ਨਾਲ ਜੁੜੀ ਚੌਥੀ ਵੱਡੀ ਘਟਨਾ ਫੇਕ ਐਨਕਾਊਂਟਰ ਦੇ ਨਾਲ ਜੁੜੀ ਹੋਈ ਹੈ। 25 ਅਗਸਤ ਸਾਲ 1987 ਦੇ ਦਿਨ ਪੰਜਾਬ ਪੁਲਿਸ ਦੇ ਵੱਲੋਂ ਰਣਜੀਤ ਸਿੰਘ ਰਾਣਾ ਪੁੱਤਰ ਗੁਰਦੀਪ ਸਿੰਘ ਠਾਰੂ ਅਤੇ ਉਸਦੇ ਭਰਾ ਇੰਦਰਪਾਲ ਸਿੰਘ ਨੂੰ ਇੱਕ ਫੇਕ ਐਨਕਾਊਂਟਰ ਦੇ ਵਿੱਚ ਖਤਮ ਕਰ ਦਿੱਤਾ ਗਿਆ। ਤਾਂ ਬਹੁਤ ਸਾਰੇ ਫੇਕ ਐਨਕਾਊਂਟਰ ਕਾਲੇ ਦੌਰ ਦੇ ਵਿੱਚ ਹੋਏ, ਜਿਨ੍ਹਾਂ ਦੌਰਾਨ ਬਹੁਤ ਸਾਰੇ ਮਾਵਾਂ ਦੇ ਪੁੱਤ ਸ਼ਹੀਦ ਕਰ ਦਿੱਤੇ ਗਏ, ਬਹੁਤ ਸਾਰੇ ਮਾਵਾਂ ਦੇ ਪੁੱਤ ਨਜਾਇਜ਼ ਮਾਰ ਦਿੱਤੇ ਗਏ। ਤਾਂ ਕਾਫੀ ਮਾਮਲਿਆਂ ਨੂੰ ਲੈ ਕੇ ਹਾਲ ਹੀ ਦੇ ਵਿੱਚ ਸਜ਼ਾਵਾਂ ਨੇ ਜਿਹੜੀਆਂ ਉਹ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਅਦਾਲਤ ਨੇ ਸੁਣਾਈਆਂ ਨੇ। ਤਾਂ ਇਤਿਹਾਸ ਦੇ ਵਿੱਚ ਪੰਜਵੀਂ ਜਿਹੜੀ ਵੱਡੀ ਘਟਨਾ ਅੱਜ ਦੇ ਦਿਨ ਹੁੰਦੀ ਹੈ, ਉਹ ਹੈ ਜਗਦੇਵ ਸਿੰਘ ਤਲਵੰਡੀ ਨਾਲ ਜੁੜੀ ਹੋਈ। ਮਈ 1988 ਨੂੰ ਦਰਬਾਰ ਸਾਹਿਬ ਤੇ ਤੀਜੇ ਹਮਲੇ ਮਗਰੋਂ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ 30 ਮਈ 1988 ਨੂੰ ਪੰਜ ਗ੍ਰੰਥੀਆਂ ਨੂੰ ਬਰਤਰਫ ਕਰ ਦਿੱਤਾ। sgpc ਦੇ ਐਕਟਿੰਗ ਪ੍ਰਧਾਨ ਮੱਲ ਸਿੰਘ ਘੁਮਾਣ ਨੂੰ ਗ੍ਰਿਫਤਾਰ ਕਰਕੇ ਸਰਕਾਰ ਨੇ ਜ਼ੋਰ ਪਾਇਆ ਕਿ ਇਹ ਬਰਖਾਸਤਗੀ ਨਾ ਕੀਤੀ ਜਾਵੇ, ਪਰ ਉਸ ਨੇ ਮੀਟਿੰਗ ਖਤਮ ਹੋਣ ਤੋਂ ਪਹਿਲਾਂ ਹੀ ਇਸ ਬਰਖਾਸਤਗੀ ਦੇ ਉੱਤੇ ਦਸਤਖਤ ਕਰ ਦਿੱਤੇ ਸਨ। ਤਾਂ ਸਰਕਾਰ ਦੀ ਗੱਲ ਨਾ ਮੰਨਣ ਕਰਕੇ ਅਕਾਲੀ ਲੀਡਰ ਸੁਰਜਨ ਸਿੰਘ ਠੇਕੇਦਾਰ, ਸੁਖਜਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ, ਕੁਲਦੀਪ ਸਿੰਘ ਵਡਾਲਾ ਅਤੇ ਹੋਰ ਲੀਡਰਾਂ ਨੂੰ ਪੰਜਾਬ ਤੋਂ ਦੂਰ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਗਿਆ। ਜਸਬੀਰ ਸਿੰਘ ਰੋਡੇ ਨੂੰ ਬਰਖਾਸਤ ਕਰਨ ਤੋਂ ਬਾਅਦ ਉਸ ਦੇ ਦਾਦਾ ਬਾਬਾ ਜੋਗਿੰਦਰ ਸਿੰਘ ਨੇ 26 ਜੂਨ ਨੂੰ ਗੁਰਦੁਆਰਾ ਆਲਮਗੀਰ ਵਿੱਚ ਆਪਣੇ ਸਾਥੀਆਂ ਨਾਲ ਮੀਟਿੰਗ ਕੀਤੀ। ਇਸ ਵਿੱਚ ਉਹਨਾਂ ਦੇ ਪਰਿਵਾਰ ਤੋਂ ਇਲਾਵਾ ਅਜੀਤ ਸਿੰਘ ਪਰਿਵਾਰ ਵਿਛੋੜਾ, ਜਗਦੇਵ ਸਿੰਘ ਖੁੱਡੀਆਂ ਅਤੇ ਸੁੱਚਾ ਸਿੰਘ ਛੋਟੇਪੁਰ ਪਹੁੰਚੇ। ਬਾਬੇ ਨੇ ਮਨਜੀਤ ਸਿੰਘ, ਸ਼ਮਿੰਦਰ ਸਿੰਘ, ਮੱਲ ਸਿੰਘ ਘੁਮਾਣ, ਉਜਾਗਰ ਸਿੰਘ ਰੰਗਰੇਟਾ, ਸ਼ਿਵ ਸਿੰਘ ਖੁਸ਼ੀਪੁਰ, ਹਰੀ ਸਿੰਘ ਆਰੇਵਾਲਾ ਅਤੇ ਪੂਰਨ ਸਿੰਘ ਜੋਸ਼ ਨੂੰ 6-6 ਸਾਲ ਵਾਸਤੇ akali dal ਵਿੱਚੋਂ ਕੱਢਣ ਦਾ ਐਲਾਨ ਕਰ ਦਿੱਤਾ, ਜਦਕਿ ਉਹ ਸਾਰੇ ਕਦੋਂ ਦੇ ਪਾਰਟੀ ਛੱਡ ਚੁੱਕੇ ਸਨ। ਅਗਲੇ ਦਿਨ 27 ਜੂਨ ਨੂੰ ਅਕਾਲੀ ਪਾਰਟੀ ਦੇ ਸੀਨੀਅਰ ਆਗੂਆਂ ਨੇ ਇਸ ਨੂੰ ਰੋਡੇ ਪੰਚਾਇਤ ਦੀ ਮੀਟਿੰਗ ਆਖ ਕੇ ਰੱਦ ਕਰ ਦਿੱਤਾ ਅਤੇ ਇਸ ਨੂੰ ਫਰਾਡ ਅਤੇ ਗੈਰ ਕਾਨੂੰਨੀ ਆਖਿਆ। ਬਾਬਾ ਜੋਗਿੰਦਰ ਸਿੰਘ ਅਤੇ ਉਸਦੇ ਕੁਝ ਵਫਾਦਾਰਾਂ ਨੇ ਆਪਣਾ ਵੱਖਰਾ ਦਲ ਕਾਇਮ ਕਰ ਲਿਆ ਅਤੇ ਇਸ ਮਗਰੋਂ 25 ਅਗਸਤ 1988 ਦੇ ਦਿਨ ਅਕਾਲੀ ਪਾਰਟੀ ਦੇ ਬਾਕੀ ਆਗੂਆਂ ਨੇ ਜਗਦੇਵ ਸਿੰਘ ਤਲਵੰਡੀ ਨੂੰ ਆਪਣਾ ਪ੍ਰਧਾਨ ਚੁਣ ਲਿਆ ਅਤੇ ਜੇਲ੍ਹ ਵਿੱਚ ਹੋਣ ਕਰਕੇ ਜਥੇਦਾਰ ਤਲਵੰਡੀ ਇਸ ਮੀਟਿੰਗ ਵਿੱਚ ਆਪ ਹਾਜ਼ਰ ਨਹੀਂ ਸਨ ਹੋਏ।
ਤਾਂ ਅੱਜ ਦੇ ਦਿਨ ਦੀ ਛੇਵੀਂ ਵੱਡੀ ਘਟਨਾ ਜਿਹੜੀ ਉਹ ਫੇਕ ਐਨਕਾਊਂਟਰ ਦੇ ਨਾਲ ਜੁੜੀ ਹੋਈ ਹੈ। 25 ਅਗਸਤ 1990 ਦੇ ਦਿਨ ਪੁਲਿਸ ਨੇ ਕੁਲਵੰਤ ਸਿੰਘ ਬੱਬਰ, ਸਰਬਜੀਤ ਸਿੰਘ ਸੀਤਾ ਅਤੇ ਬਲਦੇਵ ਸਿੰਘ ਬਿੱਲਾ ਬੱਬਰ ਦਾ ਫੇਕ ਐਨਕਾਊਂਟਰ ਕਰ ਦਿੱਤਾ। ਅਤੇ ਅੱਜ ਦੇ ਇਤਿਹਾਸ ਦੀ ਸੱਤਵੀਂ ਵੱਡੀ ਘਟਨਾ ਜਿਹੜੀ ਉਹ ਵੀ 1991 ਦੇ ਫੇਕ ਐਨਕਾਊਂਟਰ ਨਾਲ ਜੁੜੀ ਹੋਈ ਹੈ, ਜਿੱਥੇ 25 ਅਗਸਤ ਨੂੰ ਦਰਜਨਾਂ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਗੁਰਬਖਸ਼ ਸਿੰਘ, ਤਰਸੇਮ ਸਿੰਘ, ਜਸਵੀਰ ਸਿੰਘ ਪਿੰਕਾ, ਬਾਵਾ ਸਿੰਘ ਬੁਲਾਰਾ, ਉਸ ਦੀ ਪਤਨੀ ਬੀਬੀ ਬਚਨ ਕੌਰ, ਸਵਰਨ ਸਿੰਘ ਕਲਸੀ, ਪੱਪੂ, ਬਲਜੀਤ ਸਿੰਘ ਉਰਫ ਬੰਬ, ਬਲਵਿੰਦਰ ਸਿੰਘ, ਗੁਰਜੀਤ ਸਿੰਘ ਬਿੱਲਾ, ਪ੍ਰੀਤਮ ਸਿੰਘ ਪ੍ਰੀਤ, ਸੁਰਿੰਦਰ ਸਿੰਘ ਚਿੰਦੀ, ਬਲਬੀਰ ਸਿੰਘ ਉਰਫ ਬਾਬਾ ਗਰਜਾ ਸਿੰਘ, ਮੱਘਰ ਸਿੰਘ ਬੱਬਰ, ਕੁਲਵੰਤ ਸਿੰਘ, ਜਗਤਾਰ ਸਿੰਘ ਧਮਾਕਾ, ਰਣਧੀਰ ਸਿੰਘ ਧੀਰਾ ਅਤੇ ਤਰਸੇਮ ਸਿੰਘ ਲਾਡੀ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਮਾਰ ਮੁਕਾਏ ਗਏ। ਤਾਂ ਇਹ ਅੱਜ ਦੇ ਇਤਿਹਾਸ ਦੀਆਂ ਕੁਝ ਘਟਨਾਵਾਂ ਸਨ ਜਿਹੜੀਆਂ ਤੁਹਾਡੇ ਰੂਬਰੂ ਕੀਤੀਆਂ ਨੇ। ਤਾਂ ਕੱਲ੍ਹ ਨੂੰ ਫਿਰ ਤੋਂ ਕੱਲ੍ਹ ਦੇ ਇਤਿਹਾਸ ਬਾਰੇ ਜਲਦ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।